ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਰਾਸ਼ਟਰੀ ਅਧਿਅਕਸ਼ ਰਾਸ਼ਟਰ ਗੋ ਰਕਸ਼ਾ ਮਹਾਸੰਘ ਤੋਂ। ਅੱਜ ਅਸੀਂ ਜਿਹੜੀ ਹੈ Punjab ਦੀ ਪਹਿਲੀ ਸ਼ੋਭਾ ਯਾਤਰਾ ਜਿਹੜੀ ਗਊ ਮਾਤਾ ਦੀ ਕੱਢੀ ਹੈ ਗੋਪਸ਼ਟਮੀ ਤੇ, ਜਿਹਦੇ ਵਿੱਚ 250 ਦੇ ਕਰੀਬ ਜਿਹੜੇ ਅਲੱਗ-ਅਲੱਗ ਸਕੂਲ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਵਾ। ਤੇ ਸਾਡਾ ਇੱਕੋ ਹੀ ਮੈਸੇਜ ਹੈ ਕਿ ਜਿਹੜੀ ਗਊ ਮਾਤਾ ਦੀ ਪੂਜਾ ਵਾ, ਜਿਸ ਤਰ੍ਹਾਂ ਗਊ ਅਸ਼ਟਮੀ ਤੇ ਹੁੰਦੀ ਹੈ, ਉਸ ਤਰ੍ਹਾਂ ਸਾਰਾ ਸਾਲ ਹੋਣੀ ਚਾਹੀਦੀ ਹੈ। ਤੇ ਜਿਹੜੀਆਂ ਸੜਕਾਂ ਦੇ ਉੱਪਰ ਗਊਆਂ ਨੇ, ਉਹਦਾ ਵੀ ਸਾਡੀ ਜ਼ਿੰਮੇਵਾਰੀ ਹੈ। ਸਾਨੂੰ ਵੀ ਬਹੁਤ ਦੁੱਖ ਹੁੰਦਾ ਹੈ ਵੀ ਜਦੋਂ ਉਹਨਾਂ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਅਸੀਂ ਸੜਕਾਂ ਤੇ ਦੇਖਦੇ ਹਾਂ। ਤੇ ਕੋਸ਼ਿਸ਼ ਕਰਾਂਗੇ ਅਸੀਂ ਜ਼ਿਆਦਾ ਤੋਂ ਜ਼ਿਆਦਾ, ਸਾਨੂੰ ਇੱਕ ਪਾਸੇ ਹੋਣਾ ਪਏਗਾ। ਜਾਂ ਤੇ ਅਸੀਂ ਉਹਨਾਂ ਨੂੰ ਗਊ ਮਾਤਾ ਮੰਨ ਲਈਏ ਜਾਂ ਅਸੀਂ ਉਹਨਾਂ ਨੂੰ ਮੰਨਣਾ ਬੰਦ ਕਰ ਦਈਏ। ਅਸੀਂ ਦਿਲੋਂ ਮੰਨਦੇ ਹਾਂ ਤੇ ਅੱਜ ਅਸੀਂ ਸੜਕਾਂ ਤੇ ਆਏ ਹਾਂ। ਤੇ ਇਹ ਜਿਹੜੀ ਅੱਜ ਛੋਟੀ ਅਸੀਂ ਯਾਤਰਾ ਬੱਚਿਆਂ ਨਾਲ ਕੱਢੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਹਜ਼ਾਰਾਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਬੱਚੇ ਸਾਡੇ ਨਾਲ ਜੁੜਨਗੇ ਤੇ ਜਿਹੜਾ ਅਸੀਂ ਗਊ ਮਾਤਾ ਦਾ ਪ੍ਰਚਾਰ ਕਰਾਂਗੇ ਤੇ ਘਰ ਘਰ ਵਿੱਚ ਜਿਹੜੀ ਗਊ ਮਾਤਾ ਦੀ ਪੂਜਾ ਜਿਹੜੀ ਕੀਤੀ ਜਾਏਗੀ।
ਕਿੰਨੇ ਬੱਚਿਆਂ ਨੇ ਹਿੱਸਾ ਲਿਆ ਜੀ?
ਅਰਾਊਂਡ 250 ਬੱਚਿਆਂ ਨੇ ਜਿਹੜਾ ਹਿੱਸਾ ਲਿਆ। ਅਸੀਂ ਹਾਲ ਗੇਟ ਤੋਂ ਲੈ ਕੇ ਦੁਰਗਿਆਣਾ ਮੰਦਿਰ ਤੱਕ ਯਾਤਰਾ ਕੱਢਾਂਗੇ। ਉਸ ਤੋਂ ਬਾਅਦ ਗਊ ਮਾਤਾ ਦਾ ਪੂਜਨ ਕੀਤਾ ਜਾਏਗਾ ਤੇ ਬੱਚਿਆਂ ਨੂੰ ਐਪਰੀਸ਼ੀਏਸ਼ਨ ਸਰਟੀਫਿਕੇਟ ਦਿੱਤਾ ਜਾਏਗਾ। ਬਿਲਕੁਲ ਸਰ, ਪੂਰੇ Punjab 'ਚ ਪਹਿਲੀ ਵਾਰੀ ਜਿਹੜੀ ਯਾਤਰਾ ਕੀਤੀ ਜਾ
ਕਰਨੀ ਚਾਹੁੰਦੇ ਹੋ ਸਰਕਾਰ ਨੂੰ?
ਸਰ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਕਾਊ ਸੈਸ ਦਾ ਬਹੁਤ ਵੱਡਾ ਘੁਟਾਲਾ ਚੱਲ ਰਿਹਾ, ਕਈ ਸਾਲਾਂ ਤੋਂ ਉਜਾਗਰ ਕਰ ਰਹੇ ਹਾਂ ਤੇ ਜਲਦੀ ਜਿਹੜਾ ਸਾਰਾ ਪੈਸਾ ਗਊ ਮਾਂ ਦੇ ਉੱਪਰ ਲਗਾ ਕੇ ਉਹਨਾਂ ਨੂੰ ਸ਼ੈਲਟਰ ਜਿਹੜਾ ਪ੍ਰੋਵਾਈਡ ਕੀਤਾ ਜਾਏ।
ਇਹ ਯਾਤਰਾ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ?
ਬਿਲਕੁਲ ਸਰ, ਬਿਲਕੁਲ, ਬਹੁਤ ਜ਼ਿਆਦਾ ਜਿਹੜੀ ਕੀਤੀ ਹੈ। ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਰਾਸ਼ਟਰੀ ਅਧਿਅਕਸ਼ ਰਾਸ਼ਟਰ ਗੋ ਰਕਸ਼ਾ ਮਹਾਸੰਘ ਤੋਂ। ਅੱਜ ਅਸੀਂ ਜਿਹੜੀ ਹੈ Punjab ਦੀ ਪਹਿਲੀ ਸ਼ੋਭਾ ਯਾਤਰਾ ਜਿਹੜੀ ਗਊ ਮਾਤਾ ਦੀ ਕੱਢੀ ਹੈ ਗੋਪਸ਼ਟਮੀ ਤੇ, ਜਿਹਦੇ ਵਿੱਚ 250 ਦੇ ਕਰੀਬ ਜਿਹੜੇ ਅਲੱਗ-ਅਲੱਗ ਸਕੂਲ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਵਾ। ਤੇ ਸਾਡਾ ਇੱਕੋ ਹੀ ਮੈਸੇਜ ਹੈ ਕਿ ਜਿਹੜੀ ਗਊ ਮਾਤਾ ਦੀ ਪੂਜਾ ਵਾ, ਜਿਸ ਤਰ੍ਹਾਂ ਗਊ ਅਸ਼ਟਮੀ ਤੇ ਹੁੰਦੀ ਹੈ, ਉਸ ਤਰ੍ਹਾਂ ਸਾਰਾ ਸਾਲ ਹੋਣੀ ਚਾਹੀਦੀ ਹੈ। ਤੇ ਜਿਹੜੀਆਂ ਸੜਕਾਂ ਦੇ ਉੱਪਰ ਗਊਆਂ ਨੇ, ਉਹਦਾ ਵੀ ਸਾਡੀ ਜ਼ਿੰਮੇਵਾਰੀ ਹੈ। ਸਾਨੂੰ ਵੀ ਬਹੁਤ ਦੁੱਖ ਹੁੰਦਾ ਹੈ ਵੀ ਜਦੋਂ ਉਹਨਾਂ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਅਸੀਂ ਸੜਕਾਂ ਤੇ ਦੇਖਦੇ ਹਾਂ। ਤੇ ਕੋਸ਼ਿਸ਼ ਕਰਾਂਗੇ ਅਸੀਂ ਜ਼ਿਆਦਾ ਤੋਂ ਜ਼ਿਆਦਾ, ਸਾਨੂੰ ਇੱਕ ਪਾਸੇ ਹੋਣਾ ਪਏਗਾ। ਜਾਂ ਤੇ ਅਸੀਂ ਉਹਨਾਂ ਨੂੰ ਗਊ ਮਾਤਾ ਮੰਨ ਲਈਏ ਜਾਂ ਅਸੀਂ ਉਹਨਾਂ ਨੂੰ ਮੰਨਣਾ ਬੰਦ ਕਰ ਦਈਏ। ਅਸੀਂ ਦਿਲੋਂ ਮੰਨਦੇ ਹਾਂ ਤੇ ਅੱਜ ਅਸੀਂ ਸੜਕਾਂ ਤੇ ਆਏ ਹਾਂ। ਤੇ ਇਹ ਜਿਹੜੀ ਅੱਜ ਛੋਟੀ ਅਸੀਂ ਯਾਤਰਾ ਬੱਚਿਆਂ ਨਾਲ ਕੱਢੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਹਜ਼ਾਰਾਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਬੱਚੇ ਸਾਡੇ ਨਾਲ ਜੁੜਨਗੇ ਤੇ ਜਿਹੜਾ ਅਸੀਂ ਗਊ ਮਾਤਾ ਦਾ ਪ੍ਰਚਾਰ ਕਰਾਂਗੇ ਤੇ ਘਰ ਘਰ ਵਿੱਚ ਜਿਹੜੀ ਗਊ ਮਾਤਾ ਦੀ ਪੂਜਾ ਜਿਹੜੀ ਕੀਤੀ ਜਾਏਗੀ।
ਕਿੰਨੇ ਬੱਚਿਆਂ ਨੇ ਹਿੱਸਾ ਲਿਆ ਜੀ?
ਅਰਾਊਂਡ 250 ਬੱਚਿਆਂ ਨੇ ਜਿਹੜਾ ਹਿੱਸਾ ਲਿਆ। ਅਸੀਂ ਹਾਲ ਗੇਟ ਤੋਂ ਲੈ ਕੇ ਦੁਰਗਿਆਣਾ ਮੰਦਿਰ ਤੱਕ ਯਾਤਰਾ ਕੱਢਾਂਗੇ। ਉਸ ਤੋਂ ਬਾਅਦ ਗਊ ਮਾਤਾ ਦਾ ਪੂਜਨ ਕੀਤਾ ਜਾਏਗਾ ਤੇ ਬੱਚਿਆਂ ਨੂੰ ਐਪਰੀਸ਼ੀਏਸ਼ਨ ਸਰਟੀਫਿਕੇਟ ਦਿੱਤਾ ਜਾਏਗਾ। ਬਿਲਕੁਲ ਸਰ, ਪੂਰੇ Punjab 'ਚ ਪਹਿਲੀ ਵਾਰੀ ਜਿਹੜੀ ਯਾਤਰਾ ਕੀਤੀ ਜਾ
ਕਰਨੀ ਚਾਹੁੰਦੇ ਹੋ ਸਰਕਾਰ ਨੂੰ?
ਸਰ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਕਾਊ ਸੈਸ ਦਾ ਬਹੁਤ ਵੱਡਾ ਘੁਟਾਲਾ ਚੱਲ ਰਿਹਾ, ਕਈ ਸਾਲਾਂ ਤੋਂ ਉਜਾਗਰ ਕਰ ਰਹੇ ਹਾਂ ਤੇ ਜਲਦੀ ਜਿਹੜਾ ਸਾਰਾ ਪੈਸਾ ਗਊ ਮਾਂ ਦੇ ਉੱਪਰ ਲਗਾ ਕੇ ਉਹਨਾਂ ਨੂੰ ਸ਼ੈਲਟਰ ਜਿਹੜਾ ਪ੍ਰੋਵਾਈਡ ਕੀਤਾ ਜਾਏ।
ਇਹ ਯਾਤਰਾ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ?
ਬਿਲਕੁਲ ਸਰ, ਬਿਲਕੁਲ, ਬਹੁਤ ਜ਼ਿਆਦਾ ਜਿਹੜੀ ਕੀਤੀ ਹੈ। ਮੇਰਾ ਨਾਮ ਡਾਕਟਰ ਰੋਹਨ ਮਹਿਰਾ, ਰਾਸ਼ਟਰੀ ਅਧਿਅਕਸ਼ ਰਾਸ਼ਟਰ ਗੋ ਰਕਸ਼ਾ ਮਹਾਸੰਘ ਤੋਂ। ਅੱਜ ਅਸੀਂ ਜਿਹੜੀ ਹੈ Punjab ਦੀ ਪਹਿਲੀ ਸ਼ੋਭਾ ਯਾਤਰਾ ਜਿਹੜੀ ਗਊ ਮਾਤਾ ਦੀ ਕੱਢੀ ਹੈ ਗੋਪਸ਼ਟਮੀ ਤੇ, ਜਿਹਦੇ ਵਿੱਚ 250 ਦੇ ਕਰੀਬ ਜਿਹੜੇ ਅਲੱਗ-ਅਲੱਗ ਸਕੂਲ ਦੇ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਵਾ। ਤੇ ਸਾਡਾ ਇੱਕੋ ਹੀ ਮੈਸੇਜ ਹੈ ਕਿ ਜਿਹੜੀ ਗਊ ਮਾਤਾ ਦੀ ਪੂਜਾ ਵਾ, ਜਿਸ ਤਰ੍ਹਾਂ ਗਊ ਅਸ਼ਟਮੀ ਤੇ ਹੁੰਦੀ ਹੈ, ਉਸ ਤਰ੍ਹਾਂ ਸਾਰਾ ਸਾਲ ਹੋਣੀ ਚਾਹੀਦੀ ਹੈ। ਤੇ ਜਿਹੜੀਆਂ ਸੜਕਾਂ ਦੇ ਉੱਪਰ ਗਊਆਂ ਨੇ, ਉਹਦਾ ਵੀ ਸਾਡੀ ਜ਼ਿੰਮੇਵਾਰੀ ਹੈ। ਸਾਨੂੰ ਵੀ ਬਹੁਤ ਦੁੱਖ ਹੁੰਦਾ ਹੈ ਵੀ ਜਦੋਂ ਉਹਨਾਂ ਨੂੰ ਕੋਈ ਵੀ ਦਿੱਕਤ ਆਉਂਦੀ ਹੈ, ਅਸੀਂ ਸੜਕਾਂ ਤੇ ਦੇਖਦੇ ਹਾਂ। ਤੇ ਕੋਸ਼ਿਸ਼ ਕਰਾਂਗੇ ਅਸੀਂ ਜ਼ਿਆਦਾ ਤੋਂ ਜ਼ਿਆਦਾ, ਸਾਨੂੰ ਇੱਕ ਪਾਸੇ ਹੋਣਾ ਪਏਗਾ, ਜਾਂ ਤੇ ਅਸੀਂ ਉਹਨਾਂ ਨੂੰ ਗਊ ਮਾਤਾ ਮੰਨ ਲਈਏ ਜਾਂ ਅਸੀਂ ਉਹਨਾਂ ਨੂੰ ਮੰਨਣਾ ਬੰਦ ਕਰ ਦਈਏ। ਅਸੀਂ ਦਿਲੋਂ ਮੰਨਦੇ ਹਾਂ ਤੇ ਅੱਜ ਅਸੀਂ ਸੜਕਾਂ ਤੇ ਆਏ ਹਾਂ। ਤੇ ਇਹ ਜਿਹੜੀ ਅੱਜ ਛੋਟੀ ਅਸੀਂ ਯਾਤਰਾ ਬੱਚਿਆਂ ਨਾਲ ਕੱਢੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਹਜ਼ਾਰਾਂ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਬੱਚੇ ਸਾਡੇ ਨਾਲ ਜੁੜਨਗੇ ਤੇ ਜਿਹੜਾ ਅਸੀਂ ਗਊ ਮਾਤਾ ਦਾ ਪ੍ਰਚਾਰ ਕਰਾਂਗੇ ਤੇ ਘਰ ਘਰ ਵਿੱਚ ਜਿਹੜੀ ਗਊ ਮਾਤਾ ਦੀ ਪੂਜਾ ਜਿਹੜੀ ਕੀਤੀ ਜਾਏਗੀ।
ਕਿੰਨੇ ਬੱਚਿਆਂ ਨੇ ਹਿੱਸਾ ਲਿਆ ਜੀ?
ਅਰਾਊਂਡ 250 ਬੱਚਿਆਂ ਨੇ ਜਿਹੜਾ ਹਿੱਸਾ ਲਿਆ ਸਰ। ਅਸੀਂ ਹਾਲ ਗੇਟ ਤੋਂ ਲੈ ਕੇ ਦੁਰਗਿਆਣਾ ਮੰਦਿਰ ਤੱਕ ਯਾਤਰਾ ਕੱਢਾਂਗੇ। ਉਸ ਤੋਂ ਬਾਅਦ ਗਊ ਮਾਤਾ ਦਾ ਪੂਜਨ ਕੀਤਾ ਜਾਏਗਾ ਤੇ ਬੱਚਿਆਂ ਨੂੰ ਐਪਰੀਸ਼ੀਏਸ਼ਨ ਸਰਟੀਫਿਕੇਟ ਦਿੱਤਾ ਜਾਏਗਾ।
ਡਾਕਟਰ ਸਾਹਿਬ, ਪਹਿਲੀ ਵਾਰ ਯਾਤਰਾ ਹੋ ਰਹੀ ਹੈ ਇਸ ਤਰ੍ਹਾਂ ਦੀ,
ਬਿਲਕੁਲ ਸਰ, ਪੂਰੇ Punjab 'ਚ ਪਹਿਲੀ ਵਾਰੀ ਜਿਹੜੀ ਯਾਤਰਾ ਕੀਤੀ ਜਾ।
ਅਪੀਲ ਕੀ ਕਰਨੀ ਚਾਹੁੰਦੇ ਹੋ ਸਰਕਾਰ ਨੂੰ?
ਸਰ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਕਾਊਸੈਸ ਦਾ ਬਹੁਤ ਵੱਡਾ ਘੁਟਾਲਾ ਚੱਲ ਰਿਹਾ, ਕਈ ਸਾਲਾਂ ਤੋਂ ਉਜਾਗਰ ਕਰ ਰਹੇ ਹਾਂ ਤੇ ਜਲਦੀ ਜਿਹੜਾ ਸਾਰਾ ਪੈਸਾ ਗਊ ਮਾਂ ਦੇ ਉੱਪਰ ਲਗਾ ਕੇ ਉਹਨਾਂ ਨੂੰ ਸ਼ੈਲਟਰ ਜਿਹੜਾ ਪ੍ਰੋਵਾਈਡ ਕੀਤਾ ਜਾਏ।
ਇਹ ਯਾਤਰਾ ਹੋਰ ਆਉਣ ਵਾਲੇ ਦਿਨਾਂ ਦੇ ਵਿੱਚ?
ਬਿਲਕੁਲ ਸਰ, ਬਿਲਕੁਲ, ਬਹੁਤ ਜ਼ਿਆਦਾ ਜਿਹੜੀ ਕੀਤੀ ਹੈ।